ਹਾਂ ਤੇ ਜਾ ਕੇ ਲੈ ਆਓ। ਉਹਨੂੰ ਕਿਹੜਾ ਪਹਿਲੀ ਵਾਰ ਲੈਣ ਜਾਣਾ ਵਾ ਵੀ ਮੇਰੀ ਜ਼ਰੂਰੀ ਹੈ ਨਾਲ ਜਾਣਾ।
ਰਮਨ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੈਨੂੰ ਇੱਕ ਉਦਣ ਵੀ ਦੱਸਿਆ ਸੀ ਮੈਂ।
ਮੇਰੀ ਗੱਲ ਸੁਣੋ, ਮੇਰਾ ਮਨ ਨਹੀਂ ਮੰਨਣ ਡਿਆ।
ਰਮਨ, ਤੇਰਾ ਦਿਮਾਗ ਤਾਂ ਨਹੀਂ ਖਰਾਬ? ਇਹਦੇ ਪਿੱਛੇ ਵੀ ਕਾਰਨ ਵਾ ਕੋਈ।
ਕਾਹਦਾ ਕਾਰਨ ਵਾ?
ਕਾਰਨ ਇਹ ਆ।
ਥੱਲੇ।
ਉਹ ਇਕੱਲੇ ਗਿਆ ਨਹੀਂ ਆ ਸਰਨਾ।
ਹੁਣ ਇੰਨੀਆਂ ਗੱਲਾਂ ਬਾਤਾਂ ਹੋਈਆਂ ਵਾ, ਮੇਰੇ ਮੂੰਹ ਚੋਂ ਵੀ ਨਿਕਲੀਆਂ, ਉਹਦੇ ਮੂੰਹ ਵਿੱਚੋਂ ਵੀ ਨਿਕਲੀਆਂ। ਹੁਣ ਉਹਦੇ ਕੀ- ਪੇ-
ਬਿਠਾਇਆ ਉਹਦੇ ਸਾਰਾ ਇਹਨੇ ਘਰ ਦਾ ਭੇਤ ਲੈ ਲੈਣਾ ਹੀ।
ਭੇਤ ਲੱਲਿਆ ਕਿ ਹੁਣ ਇਹਨੂੰ ਭੇਤ ਆ ਗਿਆ ਵਾ, ਤਾਂ ਕਰਕੇ ਹੀ ਕਹਿੰਦਾ ਵਾ ਇਹ ਜਿਹੜੀ ਗੱਡੀ ਮੰਗਣ ਡਏ ਜੇ ਨਾ, ਉਸੇ ਗੱਡੀ 'ਚ ਜਿੱਲੇ ਕੱਲੂ।
ਸਾਨਾ ਲੈਣਾ ਹੀ ਅੱਧਾ। ਮੈਨੂੰ ਤੇ ਇੱਕ ਡਰ ਹੋਰ ਲੱਗਾ ਵਾ, ਜੇ ਕਿਤੇ ਉਹਨਾਂ ਨੇ ਲਵਲੀ ਤੇ ਪਰਚਾ ਦੇ ਦਿੱਤਾ ਨਾ ਤੇ ਮੁੰਡੇ ਦੀ ਨੌਕਰੀ ਜਾਂਦੀ ਰਹਿਣੀ ਓ, ਉਹ ਘਰ ਬਹਿ ਜਾਣਾ ਹੀ ਓ।
ਚੱਲ ਤੇ ਮੈਂ ਜਾਵਾਂ, ਜਿਹੜੀ ਮੇਰੀ ਬੇਇੱਜ਼ਤੀ ਹੋਣੀ ਆ ਉਹ।
ਪਰ ਰਮਨ, ਉਹਦਾ ਵੀ ਬਦਲਾ ਲੈ ਲਾਂਗੇ, ਘਬਰਾਉਣੀ ਕਿਉਂ ਵਾ ਤੂੰ? ਇੱਕ ਵਾਰੀ ਨਾ ਪਤਿਆਸ ਜਾ ਕੇ ਇਹਨਾਂ ਨੂੰ ਤੇ।
ਚੱਲ ਤੇ ਮੈਂ ਜਾਵਾਂ ਤੁਹਾਡੇ ਨਾਲ।
Hello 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 one.
ਨਾ ਭੈਣ ਜੀ, ਮੇਰੇ ਕਰਮਾਂ ਵਿੱਚ ਸੁੱਖ ਕਿੱਥੇ ਆ? ਮੇਰੀ ਤਾਂ ਸਾਰੀ ਉਮਰ ਲੱਗਦਾ ਇਦਾਂ ਹੀ ਲੰਘਣੀ ਆ। ਹੁਣ ਆ ਕੀ ਆ, ਕੱਲ ਜੋ ਗੱਲਾਂ ਬਾਤਾਂ ਸੀ,
ਬੱਤਾ।
ਜੋ ਗੱਲਾਂ ਬਾਤਾਂ ਘਰ ਵਿੱਚ ਹੋਣ।
ਤੇ ਜਾਓ।
ਮੇਰੀ ਸੁਣ ਲਾ ਗੱਲ, ਤੇਰੇ ਭਰਾ ਦੀ ਨਾ ਨੌਕਰੀ ਦਾ ਸਵਾਲ ਵਾ, ਨਹੀਂ ਤਾਂ ਉਹਦੀ ਨੌਕਰੀ ਜਾਂਦੀ ਰਹਿਣੀ ਆ। ਸੌਖੀ ਰੋਟੀ ਖਾਣ ਡਏ ਆ, ਇਹ ਨਾ ਹੋਵੇ ਠੂਠਾ ਪਰ।
Two and one.
Hello.
ਤੇਰੇ ਮੂੰਹ ਤੇਰਾ ਹਵਾ ਆਉਂਦੀ ਜਦੋਂ ਪਤਾ ਹਵਾ ਰਹਿਣ ਤਾਂ ਕੋਈ ਨਹੀਂ ਨਹੀਂ ਇਹਦੇ ਤੰਗ ਬੜਾ ਸੀ ਲੱਗਦਾ ਹੋ ਗਿਆ ਆ। ਸੀਨ ਕਰਵਾਉਣਾ ਵਾ ਇਦਾਂ ਗੁੱਸੇ ਵਾਲਾ ਜਿੱਦਾਂ।
ਉਹਦਾ ਜਵਾਬ ਮਿਲਣਾ ਚਾਹੀਦਾ ਵਾ।
ਉਹ ਮੇਰੀ ਗੱਲ ਸੁਣ, ਅੱਜ ਮੈਂ ਉੱਥੇ ਕੋਈ ਦੱਸ ਕੇ ਨਹੀਂ ਆਇਆ ਤੇਰੇ ਮੈਂ ਰਾਜ ਕਿਤੇ ਦੱਸੇ ਨਾ ਸਾਰੇ, ਤੁਹਾਨੂੰ ਲੱਗ ਪਤਾ ਜਾਣਾ ਵਾ।
ਕਾਹਦੇ ਤੇ?
ਤੁਹਾਡੇ ਘਰ ਜੇ ਮੈਂ ਤੁਹਾਡੇ ਰਾਜ ਦੱਸੇ ਨਾ ਸਾਰੇ, ਤੁਹਾਨੂੰ ਲੱਗ ਪਤਾ ਜਾਣਾ ਤੁਹਾਨੂੰ।
ਅੜ
ਜਦੋਂ ਮੈਂ ਤੁਹਾਡੇ ਸਾਰੇ ਰਾਜ ਦੱਸੇ ਨਾ, ਤੁਹਾਨੂੰ ਲੱਗ ਪਤਾ ਜਾਣਾ ਤੈਨੂੰ। ਤੇਰੀ ਗੱਲ ਦਾ ਮੈਨੂੰ ਪਤਾ, ਠੀਕ ਹੈ ਨਾ? ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਜਾਓ, ਜਿਹਨੂੰ ਦੱਸਣਾ ਨਾ ਦੱਸੋ।
ਆਪਣੇ ਮੇਰੀ ਗੱਲ ਸੁਣ ਲੈ, ਨਾਲੇ ਆਪਣੇ ਟੱਬਰ ਨੂੰ ਵੀ ਸਮਝਾ ਦੀ। ਮਾਂ ਤੇਰੀ ਬਹੁਤੀ ਬੁਰਕਦੀ ਨਾ, ਇਹਨਾਂ ਵੀ ਗੱਲ ਕਰਾ ਦੀ ਮੇਰੀ।
Two one.
ਆ ਮਾਂ ਤੇਰੀ ਬਹੁਤੀ ਬੁਰਕਦੀ ਨਾ ਜਿਹੜੀ, ਇਹਨਾਂ ਨੂੰ ਕਿਤੇ ਮੇਰੀ ਗੱਲ ਕਰਾ ਦੀ।
ਨਹੀਂ ਇਹ ਗੱਲ ਬਣਦੀ ਯਾਰ।
ਬੁੜਕ।
Two one.
ਅੱਜ ਤੇਰੀ ਮਾਂ ਜਿਹੜੀ।
Two one.
ਅਹ ਇੱਕ ਮਿੰਟ ਨੂੰ ਚੇਤਾ ਭੁੱਲ ਗਿਆ, ਚਲੋ।
Two one.
ਤੁਹਾਡੀ ਮਾਂ ਨੂੰ ਚੌਧਰਾ ਨਾ ਘਰ ਚ ਤੁਸੀਂ ਜਿਹੜਾ ਧੱਕਾ ਕਰਨ ਦੇ ਹੋ ਨਾ, ਤੁਹਾਨੂੰ ਲੱਗ ਪਤਾ ਜਾਣਾ ਹੁਣ, ਵੇਖਿਓ ਤੁਹਾਨੂੰ।
ਉਹ ਕੋਈ ਗੱਲ ਨਹੀਂ, ਜੋ ਕਰਨਾ ਕਰ ਲੋ।
ਗੱਡੀਆਂ ਮੰਗਦੇ ਨਾ ਗੱਡੀਆਂ, ਕੋਈ ਗੱਲ ਨਹੀਂ, ਇਹਨਾਂ ਗੱਡੀਆਂ 'ਚ ਬਿਠਾ ਕੇ ਰੱਖਿਆ।
ਦਲਜੀਤ ਹਾਏ।
ਸੰਦੀਪ।
two one.
Mummy.
Mummy ਸਾਡੇ ਕੋਈ ਗਲਤੀ ਹੋ ਗਈ?
ਨਹੀਂ, ਹੱਥੀ।
two one.
ਰੁਕ ਜਾ ਇੱਕ ਮਿੰਟ।
two one.
Mummy, ਇਹ ਤੁਹਾਡੇ ਹੱਥੀ ਨਹੀਂ ਚੜੇ। ਜੇ ਤੁਹਾਡੇ ਹੱਥੀ ਚੜੇ ਹੁੰਦੇ ਨਾ ਤੇ ਇਹਨਾਂ ਨੂੰ ਵੀ ਡਰ ਹੁੰਦਾ।
ਗੱਲ ਕਰੀਏ।
ਭਾਜੀ ਦੱਸਿਓ ਮਾੜਾ।
ਇਹਨੂੰ ਵੀ ਰੋਕ ਕਰਨਾ ਨਾ ਆਉਂਦਾ ਵਾ। ਇੱਕ ਬੰਨੇ ਦਾ ਹੱਲ ਪਹਿਲਾਂ ਕਰ ਲੈਂਦੇ, ਫੇਰ ਇਹਦੇ ਵੱਲ ਹੋਵਾਂਗੇ।
ਮੰਮੀ, ਪੱਲੇ ਇਹਨਾਂ ਦੇ ਕੁਝ ਹੈ ਨਹੀਂ ਆ, ਗੱਲਾਂ ਹੀ ਆ ਬਸ।
two one.
Mummy.
ਕੋਈ ਨਹੀਂ, ਜੇ ਕਹੋਗੇ ਤਾਂ ਕੋਈ ਨਹੀਂ, ਮੈਂ ਛੱਡ ਵੀ ਆਉਂਗਾ, ਕੋਈ ਏਡੀ ਗੱਲ ਨਹੀਂ। ਠੀਕ ਹੈ ਠੀਕ ਹੈ। ਗਿਆ ਸੀਗਾ ਮੈਂ ਅੱਜ, ਉਹ ਲੈ ਮੈਂ ਕਹਿਣ ਲੱਗਾ ਸੀ ਯਾਰ। three two one start. ਠੀਕ ਹੈ ਨਾ? ਗਿਆ ਸੀਗਾ ਮੈਂ ਅੱਜ ਏਜੰਸੀ ਵੀ, ਠੀਕ ਹੈ ਨਾ, ਤੇ ਦਲਜੀਤ ਵੀ ਇੱਧਰ ਫੇਰੇ ਮਾਰਦਾ, ਇਸੇ ਕਰਕੇ ਚੁਕੰਨੇ ਹੋਏ ਹੋਣੇ ਆ। ਅੱਛਾ ਚੱਲ ਪਏ ਤਾਈ ਜੀ, ਬਹਿ ਜਾਓ।
ਹਾਂ ਤੇ ਜਾ ਕੇ ਲਿਆਓ ਉਹਨੂੰ, ਕਿਹੜਾ ਪਹਿਲੀ ਵਾਰ ਲੈਣ ਜਾਣਾ ਵਾ ਵੀ ਮੇਰੀ ਜ਼ਰੂਰੀ ਹੈ ਨਾਲ ਜਾਣਾ।
ਰਮਨ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੈਨੂੰ ਇੱਕ ਉਦਣ ਵੀ ਦੱਸਿਆ ਸੀ ਮੈਂ।
one.
ਮੇਰੀ ਗੱਲ ਸੁਣੋ, ਮੇਰਾ ਮਨ ਨਹੀਂ ਮੰਨਣ ਡਿਆ।
ਰਮਨ, ਤੇਰਾ ਦਿਮਾਗ ਤਾਂ ਨਹੀਂ ਖਰਾਬ? ਇਹਦੇ ਪਿੱਛੇ ਵੀ ਕਾਰਨ ਵਾ ਕੋਈ।
ਕਾਹਦਾ ਕਾਰਨ ਵਾ?
ਨਹੀਂ ਨਹੀਂ, ਪਹਿਲਾਂ ਭਾਜੀ
ਕਾਰਨ ਇਹ ਆ,
ਥੱਲੇ
ਉਹ ਇਕੱਲੇ ਗਿਆ ਨਹੀਂ ਆ ਸਰਨਾ।
ਹੁਣ ਇੰਨੀਆਂ ਗੱਲਾਂ ਬਾਤਾਂ ਹੋਈਆਂ ਵਾ, ਮੇਰੇ ਮੂੰਹ ਚੋਂ ਵੀ ਨਿਕਲੀਆਂ, ਉਹਦੇ ਮੂੰਹ ਵਿੱਚੋਂ ਵੀ ਨਿਕਲੀਆਂ। ਹੁਣ ਉਹਦੇ ਕੀ- ਪੇ
ਬਿਠਾਇਆ ਉਹਦੇ ਸਾਰਾ ਇਹਨੇ ਘਰ ਦਾ ਭੇਤ ਲੈ ਲੈਣਾ ਹੀ।
ਭੇਤ ਲੱਲਿਆ ਕੇ ਹੁਣ ਇਹਨੂੰ ਭੇਤ ਆ ਗਿਆ ਵਾ, ਤਾਂ ਕਰਕੇ ਹੀ ਕਹਿੰਦਾ ਵਾ ਇਹ ਜਿਹੜੀ ਗੱਡੀ ਮੰਗਣ ਡਏ ਜੇ ਨਾ, ਉਸੇ ਗੱਡੀ 'ਚ ਜਿੱਲੇ ਕੱਲੂ।
ਸਾਨਾ ਲੈ ਜਾਣਾ ਹੀ ਅੱਧਾ। ਮੈਨੂੰ ਤੇ ਇੱਕ ਡਰ ਹੋਰ ਲੱਗਾ ਵਾ, ਜੇ ਕਿਤੇ ਉਹਨਾਂ ਨੇ ਲਵਲੀ ਤੇ ਪਰਚਾ ਦੇ ਦਿੱਤਾ ਨਾ ਤੇ ਮੁੰਡੇ ਦੀ ਨੌਕਰੀ ਜਾਂਦੀ ਰਹਿਣੀ ਓ, ਉਹ ਘਰ ਬਹਿ ਜਾਣਾ ਹੀ ਓ।
two one.
ਚੱਲ ਤੇ ਮੈਂ ਜਾਵਾਂ, ਜਿਹੜੀ ਮੇਰੀ ਬੇਇੱਜ਼ਤੀ ਹੋਣੀ ਆ ਉਹ।
ਪਰ ਰਮਨ, ਉਹਦਾ ਵੀ ਬਦਲਾ ਲੈ ਲਾਂਗੇ, ਘਬਰਾਉਣੀ ਕਿਉਂ ਵਾ ਤੂੰ? ਇੱਕ ਵਾਰੀ ਨਾ ਪਤਿਆਸ ਜਾ ਕੇ ਇਹਨਾਂ ਨੂੰ ਤੇ।
two one.
ਚੱਲ ਤੇ ਮੈਂ ਜਾਵਾਂ ਤੁਹਾਡੇ ਨਾਲ।
Hello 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 hello. One.
ਨਾ ਭੈਣ ਜੀ, ਮੇਰੇ ਕਰਮਾਂ ਵਿੱਚ ਸੁੱਖ ਕਿੱਥੇ ਆ? ਮੇਰੀ ਤਾਂ ਸਾਰੀ ਉਮਰ ਲੱਗਦਾ ਇਦਾਂ ਹੀ ਲੰਘਣੀ ਆ। ਹੁਣ ਆ ਕੀ ਆ, ਕੱਲ ਜੋ ਗੱਲਾਂ ਬਾਤਾਂ ਸੀ,
ਬੱਤਾ।
ਜੋ ਗੱਲਾਂ ਬਾਤਾਂ ਘਰ ਵਿੱਚ ਹੋ।
ਤੇ ਜਾਓ।
ਮੇਰੀ ਸੁਣ ਲਾ ਗੱਲ, ਤੇਰੇ ਭਰਾ ਦੀ ਨਾ ਨੌਕਰੀ ਦਾ ਸਵਾਲ ਵਾ, ਨਹੀਂ ਤਾਂ ਉਹਦੀ ਨੌਕਰੀ ਜਾਂਦੀ ਰਹਿਣੀ ਆ। ਸੌਖੀ ਰੋਟੀ ਖਾਣ ਡਏ ਆ, ਇਹ ਨਾ ਹੋਵੇ ਠੂਠਾ ਪਰ।
two and one.
Hello.
ਇਹਦੇ ਮੂੰਹ ਤੇਰਾ ਹਵਾ ਆਉਂਦੀ ਜਦੋਂ ਪਤਾ ਹਵਾ ਰਹਿਣ ਤਾਂ ਕੋਈ ਨਹੀਂ।
ਨਹੀਂ, ਇਹ ਤੇ ਤੰਗ ਬੜਾ ਸੀ, ਲੱਗਦਾ ਹੋ ਗਿਆ।
ਆ ਸੀਨ ਕਰਵਾਉਣਾ ਵਾ ਇਦਾਂ ਗੁੱਸੇ ਵਾਲਾ ਜਿੱਦਾਂ।
ਉਹਦਾ ਜਵਾਬ ਮਿਲਣਾ ਚਾਹੀਦਾ ਵਾ।
ਉਹ ਮੇਰੀ ਗੱਲ ਸੁਣ, ਅੱਜ ਮੈਂ ਉੱਥੇ ਕੋਈ ਦੱਸ ਕੇ ਨਹੀਂ ਆਇਆ। ਤੇਰੇ ਮੈਂ ਰਾਜ ਕਿਤੇ ਦੱਸੇ ਨਾ ਸਾਰੇ, ਤੁਹਾਨੂੰ ਲੱਗ ਪਤਾ ਜਾਣਾ ਵਾ।
ਕਾਹਦੇ ਤੇ?
ਤੁਹਾਡੇ ਘਰ ਜੇ ਮੈਂ ਤੁਹਾਡੇ ਰਾਜ ਦੱਸੇ ਨਾ ਸਾਰੇ, ਤੁਹਾਨੂੰ ਲੱਗ ਪਤਾ ਜਾਣਾ ਤੁਹਾਨੂੰ।
ਥੋੜਾ
ਅੜ
ਜਦੋਂ ਮੈਂ ਤੁਹਾਡੇ ਸਾਰੇ ਰਾਜ ਦੱਸੇ ਨਾ, ਤੁਹਾਨੂੰ ਲੱਗ ਪਤਾ ਜਾਣਾ ਤੈਨੂੰ। ਤੇਰੀ ਗੱਲ ਦਾ ਮੈਨੂੰ ਪਤਾ, ਠੀਕ ਹੈ ਨਾ? ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਜਾਓ, ਜਿਹਨੂੰ ਦੱਸਣਾ ਨਾ ਦੱਸੋ।
ਆਪਣੇ ਮੇਰੀ ਗੱਲ ਸੁਣ ਲੈ, ਨਾਲੇ ਆਪਣੇ ਟੱਬਰ ਨੂੰ ਵੀ ਸਮਝਾ ਦੀ। ਮਾਂ ਤੇਰੀ ਬਹੁਤੀ ਬੁਰਕਦੀ ਨਾ, ਇਹਨਾਂ ਵੀ ਗੱਲ ਕਰਾ ਦੀ ਮੇਰੀ।
ਦੋ ਇੱਕ।
ਆ ਮਾਂ ਤੇਰੀ ਬਹੁਤੀ ਬੁਰਕਦੀ ਨਾ ਜਿਹੜੀ, ਇਹਨਾਂ ਨੂੰ ਕਿਤੇ ਮੇਰੀ ਗੱਲ ਕਰਾ ਦੀ।
ਨਹੀਂ, ਇਹ ਗੱਲ ਬਣਦੀ ਯਾਰ।
ਬੁੜਕ।
ਦੋ ਇੱਕ।
ਅੱਜ ਤੇਰੀ ਮਾਂ ਜਿਹੜੀ
ਦੋ ਇੱਕ।
ਅਹ ਇੱਕ ਮਿੰਟ, ਨੂੰ ਚੇਤਾ ਭੁੱਲ ਗਿਆ, ਚਲੋ।
ਦੋ ਇੱਕ।
ਤੁਹਾਡੀ ਮਾਂ ਨੂੰ ਚੌਧਰਾ ਨਾ ਘਰ ਚ ਤੁਸੀਂ ਜਿਹੜਾ ਧੱਕਾ ਕਰਨ ਦੇ ਹੋ ਨਾ, ਤੁਹਾਨੂੰ ਲੱਗ ਪਤਾ ਜਾਣਾ ਹੁਣ, ਵੇਖਿਓ ਤੁਹਾਨੂੰ।
ਉਹ ਕੋਈ ਗੱਲ ਨਹੀਂ, ਜੋ ਕਰਨਾ ਕਰ ਲੋ।
ਗੱਡੀਆਂ ਮੰਗਦੇ ਨਾ ਗੱਡੀਆਂ, ਕੋਈ ਗੱਲ ਨਹੀਂ, ਇਹਨਾਂ ਗੱਡੀਆਂ 'ਚ ਬਿਠਾ ਕੇ ਤਾਂ ਜੇਲ੍ਹ
ਦਲਜੀਤ ਹਾਏ।
ਸੰਦੀਪ।
ਦੋ ਇੱਕ।
ਮੰਮੀ।
ਮੰਮੀ, ਸਾਡੇ ਕੋਈ ਗਲਤੀ ਹੋ ਗਈ?
ਨਹੀਂ, ਹੱਥੀ।
ਦੋ ਇੱਕ।
ਰੁਕ ਜਾ ਇੱਕ ਮਿੰਟ।
ਦੋ ਇੱਕ।
ਮੰਮੀ, ਇਹ ਤੁਹਾਡੇ ਹੱਥੀ ਨਹੀਂ ਚੜੇ। ਜੇ ਤੁਹਾਡੇ ਹੱਥੀ ਚੜੇ ਹੁੰਦੇ ਨਾ, ਤੇ ਇਹਨਾਂ ਨੂੰ ਵੀ ਡਰ ਹੁੰਦਾ।
ਗੱਲ ਕਰੀਏ।
ਭਾਜੀ ਦੱਸਿਓ ਮਾੜਾ।
ਇਹਨੂੰ ਵੀ ਰੁੱਖ ਕਰਨਾ ਨਾ ਆਉਂਦਾ ਵਾ। ਇੱਕ ਬੰਨੇ ਦਾ ਹੱਲ ਪਹਿਲਾਂ ਕਰ ਲੈਂਦੇ, ਫੇਰ ਇਹਦੇ ਵੱਲ ਹੋਵਾਂਗੇ।
ਮੰਮੀ, ਪੱਲੇ ਇਹਨਾਂ ਦੇ ਕੁਝ ਹੈ ਨਹੀਂ ਆ, ਗੱਲਾਂ ਹੀ ਆ ਬਸ।
ਦੋ ਇੱਕ।
ਮੰਮੀ।
ਕੋਈ ਨਹੀਂ, ਜੇ ਕਹੋਗੇ ਤਾਂ ਕੋਈ ਨਹੀਂ, ਮੈਂ ਛੱਡ ਵੀ ਆਉਂਗਾ, ਕੋਈ ਏਡੀ ਗੱਲ ਨਹੀਂ। ਠੀਕ ਹੈ, ਠੀਕ ਹੈ। ਗਿਆ ਸੀਗਾ ਮੈਂ ਅੱਜ, ਉਹ ਲੈ ਮੈਂ ਕਹਿਣ ਲੱਗਾ ਸੀ ਯਾਰ। ਤਿੰਨ ਦੋ ਇੱਕ ਸਟਾਰਟ, ਠੀਕ ਹੈ ਨਾ? ਗਿਆ ਸੀਗਾ ਮੈਂ ਅੱਜ ਏਜੰਸੀ ਵੀ, ਠੀਕ ਹੈ ਨਾ, ਤੇ ਦਲਜੀਤ ਵੀ ਇੱਧਰ ਫੇਰੇ ਮਾਰਦਾ, ਇਸੇ ਕਰਕੇ ਚੁਕੰਨੇ ਹੋਏ ਹੋਣੇ ਆ। ਅੱਛਾ, ਚੱਲ ਪਏ ਤਾਈ ਜੀ, ਬਹਿ ਜਾਓ।